ਕੈਨੇਡਾ ਵਿੱਚ ਕਲੋਜ਼ਡ ਵਰਕ ਪਰਮਿਟ ਹੋਲਡਰਸ ਦੇ ਲਈ ਇੱਕ ਖੁਸ਼ਖਬਰੀ ਹੈ। ਹੁਣ ਜਿਹੜੀ ਇਹ ਸਾਰੀ ਨਵੀਂ ਸਿਚੁਏਸ਼ਨ ਹੈ, ਇਹਨੂੰ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਇਹਨੂੰ ਸਮਝਾਉਂਦੇ ਹਾਂ। ਮੰਨ ਲਓ ਕਿ ਇੱਕ ABC company ਹੈ। ABC company ਨੇ LMIA ਜਿਹੜੀ ਹੈ ਉਹ ਕਢਾਈ। LMIA, Labour Market Impact Assessment। ਉਹਨਾਂ ਨੂੰ ਆਪਣੀ ਕੰਪਨੀ ਦੇ ਵਿੱਚ ਕੰਮ ਕਰਨ ਦੇ ਵਾਸਤੇ ਇੱਕ ਫੋਰਨ ਨੈਸ਼ਨਲ ਦੀ ਜ਼ਰੂਰਤ ਹੈ। ਮੰਨ ਲਓ ਕਿ ਇੱਕ ਵਿਅਕਤੀ ਜਿਹੜਾ ਹੈ ਇੰਡੀਆ ਤੋਂ ਆਇਆ ਹੋਇਆ ਇੱਥੇ ਕੈਨੇਡਾ ਵਿੱਚ ਹੈਗਾ, ਉਹਨੇ LMIA ਲੈ ਲਈ ਤੇ ਉਹਨੇ ABC company ਦੇ ਵਾਸਤੇ ਕੰਮ ਕਰਨਾ ਸ਼ੁਰੂ ਕਰਤਾ। ਔਰ ਜਦੋਂ LMIA ਮਿਲ ਜਾਂਦੀ ਹੈ, ਬੇਸਿਕਲੀ ਇਹ EMPLOYER specific work permit ਹੁੰਦਾ ਹੈ। LMIA ਦੇ ਉੱਪਰ ਉਸ EMPLOYER ਦਾ ਨਾਮ ਲਿਖਿਆ ਗਿਆ ਹੋਣਾ ਕਿ ABC company ਵਾਸਤੇ ਸੈਮ ਕੰਮ ਕਰ ਰਿਹਾ, ਔਰ ਸੈਮ ਜਿਹੜਾ ਹੈ ਉਹ ਕੱਲਾ ਉਸੇ ਕੰਪਨੀ ਦੇ ਵਿੱਚ ਕੰਮ ਕਰ ਸਕਦਾ ਹੈ, ਹੋਰ ਕਿਸੇ ਵੀ ਕੰਪਨੀ ਦੇ ਵਿੱਚ ਨਹੀਂ ਜਾ ਸਕਦਾ। ਹੁਣ ਜਿਹੜੀ ਇਹ ਚੇਂਜਸ ਲੈ ਕੇ ਆਈ ਗਈ ਹੈ, ਇਹ ਕੋਵਿਡ ਇਰਾ ਦੇ ਟਾਈਮ ਦੀ ਪਾਲਿਸੀ ਜਿਹੜੀ ਹੈ ਵਾਪਸ ਆਈ ਹੈ। ਮੰਨ ਲਓ ਕਿ ABC company ਹੈ, ABC ਇੱਕ ਟਰੱਕਿੰਗ ਕੰਪਨੀ ਹੈ। ਅੱਜਕੱਲ ਟੈਰਿਫ ਦੇ ਕਰਕੇ ਟਰੱਕਿੰਗ ਕੰਪਨੀ ਦੇ ਕੋਲੇ ਕੰਮ ਘਟ ਗਿਆ। ਟਰੱਕਿੰਗ ਕੰਪਨੀ ਨੇ ਸੈਮ ਨੂੰ ਕਿਹਾ ਵੀ ਲਿਸਨ, ਸਾਡੇ ਕੋਲੇ ਤਾਂ ਹੁਣ ਕੰਮ ਹੈ ਨਹੀਂ, ਤੂੰ ਚਲਿਆ ਜਾ, ਕਿਤੋਂ ਹੋਰ LMIA ਲੈ ਲੈ ਜਾਂ ਤੂੰ ਓਪਨ ਵਰਕ ਪਰਮਿਟ ਅਪਲਾਈ ਕਰ ਦੇ। ਸੈਮ ਹੁਣ ਓਪਨ ਵਰਕ ਪਰਮਿਟ ਅਪਲਾਈ ਕਰਨ ਵਾਸਤੇ ਗਿਆ। ਹੁਣ ਜਿਸ ਦਿਨ ਤੋਂ ਸੈਮ ਨੂੰ ਕੰਮ ਨਹੀਂ ਮਿਲਿਆ ਤੇ ਜਿਸ ਦਿਨ ਤੱਕ ਉਹਦਾ ਓਪਨ ਵਰਕ ਪਰਮਿਟ ਆਇਆ ਨਹੀਂ, ਉਨੀ ਦੇਰ ਸੈਮ ਕਿਤੇ ਵੀ ਕੰਮ ਨਹੀਂ ਕਰ ਸਕੇਗਾ। ਚਾਹੇ ਕਿ ਉਹ ABC company ਨਾਲ ਉਹਦਾ ਵਰਕ ਪਰਮਿਟ ਜਿਹੜਾ ਹੈ ਉਹ ਵੈਲਿਡ ਹੈ, ਲੇਕਿਨ ਉਹਨਾਂ ਕੋਲੇ ਕੰਮ ਹੈ ਨਹੀਂ, ਹੋਰ ਕਿਸੇ EMPLOYER ਕੋਲੇ ਉਹ ਜਾ ਨਹੀਂ ਸਕਦਾ, ਹੋਰ ਕਿਤੇ ਉਹ ਕੰਮ ਕਰ ਨਹੀਂ ਸਕਦਾ। ਬਟ ਹੁਣ ਜਿਹੜੀਆਂ ਚੇਂਜਸ ਹੋਈਆਂ ਨੇ, ਉਹ ਕਹਿੰਦੇ change of EMPLOYER or change of occupation prior to obtaining a new work permit ਹੁਣ ਇਹ ਵੈਲਿਡ ਹੋ ਗਿਆ। ਹੁਣ ਇਹਦਾ ਮਤਲਬ ਇਹ ਹੈ ਕਿ ਜੇ ਉਹ ਸੈਮ ਜਦੋਂ ਉਹਨੂੰ ਜਵਾਬ ਮਿਲ ਗਿਆ ABC company ਤੋਂ, ਉਹਨੇ ਜਾ ਕੇ ਓਪਨ ਵਰਕ ਪਰਮਿਟ ਜਿਹੜਾ ਉਹ ਅਪਲਾਈ ਕੀਤਾ। ਅਪਲਾਈ ਕਰਨ ਦੇ ਬਾਅਦ ਜਦੋਂ ਉਹਨੂੰ IRCC ਤੋਂ ਇੱਕ ਮੈਸੇਜ ਆਇਆ immigration ਤੋਂ ਵੀ ਸਾਨੂੰ ਤੇਰੀ ਫਾਈਲ ਭਾਈ ਮਿਲ ਗਈ ਹੈ। ਉਸ ਤੋਂ ਬਾਅਦ ਸੈਮ ਕਿਸੇ ਨਵੇਂ EMPLOYER ਵਾਸਤੇ ਜਾਂ ਕਿਸੇ ਨਵੀਂ ਕੰਪਨੀ ਵਾਸਤੇ ਜਿਹੜਾ ਹੈ ਔਰ ਨਵੇਂ ਆਕੂਪੇਸ਼ਨ ਦੇ ਲਈ ਉਹ ਅਪਲਾਈ ਕਰ ਸਕਦਾ ਹੈ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਯਾਦ ਰੱਖਣੀਆਂ ਜ਼ਰੂਰੀ ਨੇ ਅਕੋਰਡਿੰਗ ਟੂ immigration. ਉਹ ਕਹਿੰਦੇ ਜੀ ਪਹਿਲਾਂ ਤਾਂ ਕੈਨੇਡਾ ਵਿੱਚ ਤੁਹਾਡਾ ਟੈਂਪਰੇਰੀ ਰੈਜ਼ੀਡੈਂਟ ਸਟੇਟਸ ਹੈ ਜਿਹੜਾ ਉਹ ਵੈਲਿਡ ਹੋਣਾ ਚਾਹੀਦਾ ਹੈ। ਓਕੇ, ਨੰਬਰ 2, ਵਰਕ ਪਰਮਿਟ ਦੀ ਐਕਸਟੈਂਸ਼ਨ ਤੁਸੀਂ ਅਪਲਾਈ ਕੀਤੀ ਹੋਵੇ।
ਆਏਂ ਨਹੀਂ ਹੈ ਕਿ ਜੇ ਅੱਜ ABC company ਨੇ ਜਵਾਬ ਦੇਤਾ, ਅੱਜ ਹੀ ਸੈਮ ਨੇ ਦੁਬਾਰਾ ਤੋਂ ਜਾ ਕੇ ਕਿਸੇ ਹੋਰ ਕੰਪਨੀ ਦੇ ਵਿੱਚ ਉਹ ਜੌਬ ਕਰ ਸਕਦਾ ਹੈ। ਸਭ ਤੋਂ ਪਹਿਲਾਂ ਸੈਮ ਨੂੰ immigration ਤੋਂ ਅਪਲਾਈ ਕਰਨਾ ਪਏਗਾ ਵੀ ਭਾਈ, ਮੈਨੂੰ ਕੰਮ ਨਹੀਂ ਮਿਲ ਰਿਹਾ ਹੈਗਾ, ਕੰਪਨੀ ਜਿਹੜੀ ਹੈ ਕੰਮ ਨਹੀਂ ਦੇ ਪਾ ਰਹੀ ਹੈਗੀ, ਸੋ ਮੈਨੂੰ ਵਰਕ ਪਰਮਿਟ ਓਪਨ ਕਰ ਦਿਓ। ਬਟ ਨਾਲ ਦੀ ਨਾਲ ਜਦੋਂ immigration ਦੀ ਉਹਦੇ ਕੋਲੇ ਈਮੇਲ ਆ ਗਈ, ਬੇਸ਼ੱਕ ਉਹ ਇੱਕ ਦੋ ਦਿਨਾਂ ਚ ਆ ਜੇ, ਵੀ ਹਾਂਜੀ ਠੀਕ ਹੈ, ਸਾਡੇ ਕੋਲੇ ਈਮੇਲ ਆ ਗਈ, Sam can start working for new employer or for new occupation. ਔਰ ਨੰਬਰ 3 ਇਹਦੇ ਵਿੱਚ ਹੈ ਜੀ, ਜੇ ਐਪਲੀਕੇਸ਼ਨ ਜਦੋਂ ਸਬਮਿਟ ਕੀਤੀ ਹੈ ਓਪਨ ਵਰਕ ਪਰਮਿਟ ਦੀ, ਉਸ ਟਾਈਮ ਵਰਕਿੰਗ ਆਥੋਰਾਈਜੇਸ਼ਨ ਵੈਲਿਡ ਹੋਣਾ ਚਾਹੀਦਾ ਹੈ। ਔਰ ਨੰਬਰ 4 ਕਿ ਕਿਸੇ ਵੀ ਨਵੇਂ EMPLOYER ਦੇ ਲਈ ਸੈਮ ਜਿਹੜਾ ਹੈ ਅਕੋਰਡਿੰਗ ਟੂ ਜੌਬ ਸਪੈਸੀਫਿਕੇਸ਼ਨਸ ਜਿਹੜਾ ਉਹ ਰੈਡੀ ਹੋਵੇ ਕਿ ਮੈਂ ਇਹ ਕੰਮ ਕਰਨ ਨੂੰ ਤਿਆਰ ਹਾਂ। ਇਹ ਸਾਰੇ ਨਵੇਂ ਰੂਲ ਦੇ ਹਿਸਾਬ ਨਾਲ, ਜਿਹੜਾ ਕਿ ਮਈ 27, 2025 ਨੂੰ ਬਣਿਆ ਤੇ ਉਸ ਦਿਨ ਹੀ ਲਾਗੂ ਹੋਇਆ, ਮਈ 28 ਨੂੰ ਲਾਗੂ ਹੋਇਆ, ਉਹਦੇ ਵਿੱਚ ਹੁਣ immigration ਕੰਸਲਟੈਂਟ ਇਹ ਸਲਾਹ ਦੇ ਰਹੇ ਨੇ ਕਿ ਕੋਈ ਵੀ ਵਿਅਕਤੀ ਜਿਹੜਾ ਫੋਰਨ ਨੈਸ਼ਨਲ ਹੈ, LMIA ਦੇ ਉੱਪਰ ਹੈ, ਜਿਹਦੇ ਕੋਲ ਕਲੋਜ਼ਡ ਵਰਕ ਪਰਮਿਟ ਹੈਗਾ, ਜੇ ਉਹਨੇ ਓਪਨ ਵਰਕ ਪਰਮਿਟ ਕਰਵਾਉਣਾ ਹੈ ਜਾਂ ਕਿਸੇ ਕੰਪਨੀ ਦੇ ਵਿੱਚ ਉਹ ਕਿਸੇ ਕਾਰਨ ਦੇ ਕਰਕੇ ਵਰਕ ਨਹੀਂ ਕਰ ਸਕਦਾ ਹੈਗਾ, ਤਾਂ ਉਹ ਪਹਿਲਾਂ immigration ਕੋਲੇ ਅਪਲਾਈ ਕਰੇ। ਅਪਲਾਈ ਕਰਨ ਤੋਂ ਬਾਅਦ ਜਦੋਂ ਇੱਕ ਦੋ ਦਿਨਾਂ ਦੇ ਵਿੱਚ ਜਾਂ ਹਫਤੇ ਦੇ ਵਿੱਚ ਉਹਨਾਂ ਨੂੰ ਇੱਕ ਈਮੇਲ ਵਾਪਸ ਆ ਗਈ ਵੀ ਸਾਨੂੰ ਤੁਹਾਡੀ ਫਾਈਲ ਮਿਲ ਗਈ, ਉਸ ਤੋਂ ਬਾਅਦ ਉਹ ਕਿਤੇ ਕੰਮ ਕਰਨਾ ਸ਼ੁਰੂ ਕਰ ਸਕਦੇ ਨੇ। But it's a good news that closed work permit ਵਾਲੇ ਵੀ ਹੁਣ ਜਿਹੜੇ ਸਮੇਂ ਦੇ ਵਿੱਚ ਕੰਮ ਨਹੀਂ ਸੀ ਕਰ ਸਕਦੇ, ਹੁਣ ਕਰ ਸਕਿਆ ਕਰਨਗੇ।